NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਵਨਜੀਤ ਸਿੰਘ ਰੋਮਾਣਾ। ਕੈਂਸਰ ਬਾਰੇ ਜਾਗਰੂਕਤਾ ਵਧਾਉਣ ਲਈ ਫੋਰਟਿਸ ਹਸਪਤਾਲ ਲੁਧਿਆਣਾ ਅਤੇ ਫੋਰਟਿਸ ਐਸਕੋਰਟਸ ਅੰਮ੍ਰਿਤਸਰ ਨੇ ਮਿਲ ਕੇ ਫੋਰਟਿਸ ਗੋਲਡਨ ਟੈਂਪਲ ਰਾਈਡ ਦਾ ਆਯੋਜਨ ਕੀਤਾ। ਇਸ ਖਾਸ ਸਾਈਕਲ ਰੈਲੀ ਵਿੱਚ 100 ਤੋਂ ਵੱਧ ਉਤਸ਼ਾਹੀ ਹਿੱਸੇਦਾਰਾਂ ਨੇ ਭਾਗ ਲਿਆ। ਰੈਲੀ ਫੋਰਟਿਸ ਹਸਪਤਾਲ ਲੁਧਿਆਣਾ ਮਾਲ ਰੋਡ ਤੋਂ ਸ਼ੁਰੂ ਹੋਈ, ਫੋਰਟਿਸ ਐਸਕੋਰਟਸ ਅੰਮ੍ਰਿਤਸਰ ਰਾਹੀਂ ਗੋਲਡਨ ਟੈਂਪਲ ਅੰਮ੍ਰਿਤਸਰ ਤੇ ਸਮਾਪਤ ਹੋਈ। ਇਸ ਮੁਹਿੰਮ ਦਾ ਉਦੇਸ਼ ਕੈਂਸਰ ਦੀ ਜਲਦੀ ਪਛਾਣ, ਰੋਕਥਾਮ ਅਤੇ ਇਲਾਜ ਬਾਰੇ ਲੋਕਾਂ ਵਿੱਚ ਜਾਗਰੂਕਤਾ ਫੈਲਾਉਣਾ ਸੀ। 172 ਕਿਲੋਮੀਟਰ ਦੀ ਇਹ ਸਾਈਕਲ ਯਾਤਰਾ ਕੈਂਸਰ ਤੋਂ ਬਚੇ ਮਰੀਜ਼ਾਂ, ਸਰਵਾਈਵਰ ਅਤੇ ਸਾਈਕਲਿੰਗ ਪ੍ਰੇਮੀਆਂ ਵੱਲੋਂ ਕੀਤੀ ਗਈ, ਜਿਸ ਵਿੱਚ ਨਿਯਮਤ ਜਾਂਚ ਅਤੇ ਤੰਦਰੁਸਤ ਜੀਵਨ ਸ਼ੈਲੀ ਨੂੰ ਉਤਸ਼ਾਹਤ ਕੀਤਾ ਗਿਆ। ਰੈਲੀ ਦਾ ਉਦਘਾਟਨ ਫੋਰਟਿਸ ਲੁਧਿਆਣਾ ਤੋਂ ਡਾਕਟਰ ਵਿਸ਼ਵਦੀਪ ਗੋਇਲ, ਜ਼ੋਨਲ ਹੈੱਡ ਫੋਰਟਿਸ ਅੰਮ੍ਰਿਤਸਰ ਅਤੇ ਲੁਧਿਆਣਾ, ਅਤੇ ਗੁਰਦਰਸ਼ਨ ਸਿੰਘ ਮੰਗਟ, ਯੂਨਿਟ ਹੈੱਡ ਫੋਰਟਿਸ ਹਸਪਤਾਲ ਮਾਲ ਰੋਡ ਲੁਧਿਆਣਾ ਵੱਲੋਂ ਕੀਤਾ ਗਿਆ। ਉਹਨਾਂ ਦੇ ਨਾਲ ਅਨੁਭਵੀ ਕੈਂਸਰ ਵਿਸ਼ੇਸ਼ਗਿਆਂ ਦੀ ਟੀਮ ਵੀ ਮੌਜੂਦ ਸੀ, ਜਿਸ ਵਿੱਚ ਸ਼ਾਮਲ ਸਨ doctor Davinderpal, Principal Consultant Medical Oncology, doctor Harish Matta, director general ਅਤੇ ਆਂਕੋ surgery, doctor Anish Bhatia, Consultant Surgical Oncology, doctor Anmol Ratan Kath, Consultant Head and Neck Onco Surgery ਅਤੇ doctor Shalini Verma, Associate Consultant Medical Oncology। ਇਸ ਤੋਂ ਇਲਾਵਾ ਫਿਟ ਕਲੱਬ ਦੇ ਜਸਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਅਤੇ ਸਾਈਕਲਿੰਗ ਪ੍ਰੇਮੀ ਰਾਜਨੀਸ਼ ਸ਼ਰਮਾ ਅਤੇ ਹਰਜੀਤ ਗਿੱਲ ਨੇ ਵੀ ਸ਼ਮੂਲੀਅਤ ਕੀਤੀ। ਫੋਰਟਿਸ ਐਸਕੋਰਟਸ ਅੰਮ੍ਰਿਤਸਰ ਤੋਂ ਗੋਲਡਨ ਟੈਂਪਲ ਵੱਲ ਦੂਸਰੇ ਪੜਾਅ ਦੀ ਸਮਾਗਮਿਕ ਸ਼ੁਰੂਆਤ ਜੋਗੇਸ਼ ਜੋਸ਼ੀ, ਫੈਸਿਲਿਟੀ ਡਾਇਰੈਕਟਰ ਫੋਰਟਿਸ ਐਸਕੋਰਟਸ ਅੰਮ੍ਰਿਤਸਰ ਅਤੇ ਡਾਕਟਰ ਹਕੀਮ ਅੰਸਾਰੀ, ਕੰਸਲਟੈਂਟ ਮੈਡੀਕਲ ਔਨਕੋਲੋਜੀ ਵੱਲੋਂ ਕੀਤੀ ਗਈ। ਇਹ ਯਾਤਰਾ ਏਕਤਾ, ਹੌਸਲੇ ਅਤੇ ਕੈਂਸਰ ਖਿਲਾਫ ਸਮੂਹਿਕ ਸੰਘਰਸ਼ ਦਾ ਪ੍ਰਤੀਕ ਬਣੀ। ਇਸ ਮੌਕੇ ਡਾਕਟਰ ਵਿਸ਼ਵਦੀਪ ਗੋਇਲ ਨੇ ਕਿਹਾ ਕਿ ਕੈਂਸਰ ਬਾਰੇ ਜਾਗਰੂਕਤਾ ਵਧਾਉਣਾ ਬਹੁਤ ਜ਼ਰੂਰੀ ਹੈ। ਇਹ ਸਾਈਕਲ ਰੈਲੀ ਸਾਨੂੰ ਇਹ ਸੰਦੇਸ਼ ਦਿੰਦੀ ਹੈ ਕਿ ਅਸੀਂ ਕੈਂਸਰ ਦੀ ਜਲਦੀ ਪਛਾਣ ਅਤੇ ਇਲਾਜ ਵੱਲ ਵਧ ਰਹੇ ਹਾਂ। ਸਮੇਂ ਸਿਰ ਜਾਂਚ ਕਰਵਾਉਣਾ ਅਤੇ ਕੈਂਸਰ ਤੋਂ ਬਚਾਅ ਸਭ ਤੋਂ ਵੱਡਾ ਹਥਿਆਰ ਹੈ।